ਕੁੜੀ ਵਾ, 80 ਲੱਖ ਰੁਪਇਆ ਇਕੱਠਾ ਕਰਨਾ ਕਿਹੜਾ ਸੌਖਾ।
2, 3,
ਕੱਢੀ ਜਾ ਕਾਪੀਆਂ।
4, 5,
ਇੱਥੇ ਨਹੀਂ ਰੱਖਿਆ ਰਹਿਬਰ ਕੋਈ?
6,
ਚਲੋ ਕਰ ਲਓ ਵਿੱਚ ਲੈ।
7, 8,
ਆ ਇੱਕ ਵੱਧ ਗਿਆ ਵਾ।
ਹਾਂ,
ਚਲੋ।
ਮੈਂ ਅੱਗੇ ਆਖਿਆ ਗਿਣ ਕੇ ਦੇ।
ਆ ਲਓ, 1, 2, 3, 4, 5, 6, 7, 8,
9, 10, 10, 10, 20, 10, 30 ਆ ਗਿਆ, ਠੀਕ ਹੈ।
9।
ਅੱਛੀ ਪਾ ਲਓ।
ਮਸਲਾ ਕੀ?
80 ਲੱਖ ਰੁਪਇਆ ਇਕੱਠਾ ਕਰਨਾ ਕੈਸ਼ ਬੜਾ ਔਖਾ ਜੇ ਸਾਡੇ ਵਾਸਤੇ।
75 ਘੰਟਾ ਹੁੰਦਾ।
ਉਹ ਚਲੋ, ਉਹ ਚਲੋ, ਉਹ ਮੂੰਹ ਚੜਿਆ।
ਨਹੀਂ, ਬੜਾ ਔਖਾ ਭਾਜੀ। ਬੈਂਕ ਵਾਲੇ ਵਹਿੰਦੇ ਆ ਜਦੋਂ ਪੈਸੇ ਕਢਾਉਣ ਜਾਈਦੇ ਨਾ, ਬੈਂਕ ਵਾਲੇ ਵਹਿੰਦੇ ਆ।
ਉਹ ਨਹੀਂ, ਉਹਨੂੰ
ਖੋਲਦਾ।
ਨਹੀਂ ਨਹੀਂ, ਰਹਿਣ ਦੇ, ਸਮਾਨ ਆਹ ਰੱਖ ਲਓ ਬਾਰੀ ਚ।
ਖੋਲ ਲੈਂਦੇ, ਬਹਿ ਜਾਓ। ਆ ਉਹ ਕੀ ਕਰਨੇ ਆ ਵੀ 10-12 ਲੱਖ ਰੁਪਈਆ ਤੁਹਾਡੇ ਕੋਲ ਵੀ ਛੋਟੇ ਚੈੱਕ ਲੈ ਲੈਂਦੇ ਆ।
ਤੁਸੀਂ ਕਰੋ ਥੋੜੇ ਬਹੁਤੇ ਤੇ ਤੁਸੀਂ ਬੰਦੇ ਲੱਭੋ।
ਤੇ ਮੇਰੀ ਹੁਣ ਬੇਨਤੀ ਸੁਣ ਲਓ, ਪਿਆਸ ਲੱਗੀ ਤੁਹਾਨੂੰ?
ਆ ਕੋਈ ਨਹੀਂ,
ਉਹ ਚੱਲ, ਉਹ ਚੈੱਕ ਤੇ ਲੈ ਲਓ ਯਾਰ, ਤੁਸੀਂ ਦੇ ਹਾਂ ਤੇ ਗਿਆ, ਮੈਨੂੰ ਜਿਸ ਅਫਸਰ ਨੇ ਨਾਲ ਰਲ ਕੇ ਕੰਮ ਕੀਤਾ ਸੀ, ਉਹਨੂੰ ਮੈਂ ਕਿਹਾ ਜੀ ਆਉਂਦੇ ਆ, ਉਹ ਚਲੋ ਇਤਬਾਰ ਕਰਦਾ ਵਾ, ਠੀਕ ਹੈ।
ਹੋਰ ਤੇਰੇ ਤੇ ਇਤਬਾਰ ਆ।
ਨਾਲ ਵਿਸ਼ਾਲ ਹੈ, ਨਾਲ ਦੋ ਜਣੇ ਹੋਣਾ ਜੇ ਲਿਆਓਗੇ। ਸੋਮਵਾਰ ਵੀ ਕੁਝ ਜਾਊਗਾ, ਕੁਝ ਵਿਸ਼ਾਲ ਨੂੰ ਕਹਾਂਗੇ ਤੂੰ ਦੋ ਚਾਰ
ਹਾਂ,
ਹਾਂ, ਵਿਸ਼ਾਲ ਭਾਈ ਵਾਲਾ ਕੰਮ ਕਰ ਦੋ, ਵਿਸ਼ਾਲ ਭਾਜੀ ਵਾਲਾ।
ਪੰਜ ਚੈੱਕ ਦੇ ਵੀ 10 12 15 ਲੱਖ ਉਹਨੂੰ ਵੀ ਕਵਾਂਗੇ ਨਾ, ਦੋ ਚਾਰ ਬੰਦੇ ਦੇ
ਹਾਂ,
ਉਹ
ਦੇ।
10 ਕਰ ਦੋ, 15 ਵੀ ਨਹੀਂ, ਤੁਸੀਂ 10 ਕਰੋ ਨਾ, 2-2 ਲੱਖ ਸਾਰੇ ਅਕਾਊਂਟ 'ਚ ਹੋ ਜਾਊਗਾ ਨਾ।
ਫਿਰ ਤੁਸੀਂ ਇੱਦਾਂ ਕਰਿਓ ਨਾ, ਸ਼ਨੀਵਾਰ ਜਦੋਂ ਤੁਸੀਂ ਆਓਗੇ ਨਾ, ਤੇ ਮੈਂ ਤੁਹਾਨੂੰ ਸ਼ਨੀਵਾਰ ਤੁਸੀਂ ਮੇਰੇ ਕੋਲ ਸਾਰੇ ਚੈੱਕ ਵਾਪਸ ਲੈ ਲਓ ਜਿਹੜੇ ਵੀ ਹੋਣਗੇ।
ਤੁਸੀਂ ਮੇਰੀ ਗੱਲ ਸੁਣੋ,
ਤੁਸੀਂ ਮੈਨੂੰ ਦੋ ਦੋ ਵਾਲੇ ਜਿੰਨੇ ਵੀ ਪੰਜ ਸੱਤ ਚੈੱਕ ਲੈ ਲਾਂਗੇ ਤੁਹਾਡੇ ਕੋਲੇ, ਤੁਹਾਡੇ ਲਾਉਣ ਵਾਲੇ ਅਲੱਗ ਅਲੱਗ ਖਾਤਿਆਂ ਦੇ।
ਹਾਂ ਹਾਂ, ਪੰਜ ਸੱਤ, ਹਾਂ ਹਾਂ, ਠੀਕ ਹੈ।
ਮੈਂ ਇਹਨੂੰ ਲੈ ਆਊਂ, ਮੈਂ ਤਾਂ ਰੋਜ਼ ਹੀ ਇੱਥੇ ਰਹਿੰਦਾ। ਮੈਂ ਤੁਹਾਨੂੰ ਮੇਨ ਗੱਲ ਦੱਸਦਾ, ਮੈਂ ਰੋਜ਼ ਹੀ ਇੱਥੇ ਰਹਿੰਦਾ।
ਮੈਨੂੰ ਪਤਾ ਹੈਗਾ। ਕੱਲ੍ਹ ਉਹ ਆਇਆ ਸੀ ਮੈਨੂੰ ਰਾਤੀ ਫੋਨ ਉਹ ਮੈਡਮ ਦਾ, ਹਾਂਜੀ, ਮੈਂ ਕਹਿੰਦਾ ਦੋ ਵਾਰੀ।
ਹਾਂ।
ਅਸੀਂ ਵਾਰ-ਵਾਰ ਕਹਿ ਚੁੱਕੇ ਹਾਂ ਕਿ ਅੰਮ੍ਰਿਤਸਰ ਦਾ ਇੰਪਰੂਵਮੈਂਟ ਟਰਸਟ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਾ ਹੈ। ਹੁਣ ਅੰਮ੍ਰਿਤਸਰ ਦੀ ਵਿਜੀਲੈਂਸ ਵੱਲੋਂ ਇੰਪਰੂਵਮੈਂਟ ਟਰਸਟ ਦੇ ਅੰਮ੍ਰਿਤਸਰ ਦੇ ਅਕਾਊਂਟੈਂਟ ਗ੍ਰੇਡ 2 ਵਿਸ਼ਾਲ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਸ਼ਾਲ ਸ਼ਰਮਾ ਤੇ ਆਰੋਪ ਹੈ ਕਿ ਉਸਨੇ ਅਦਾਲਤ ਦੇ ਆਦੇਸ਼ਾਂ ਦੇ ਬਾਵਜੂਦ 20% ਵੱਧ ਮੁਆਵਜ਼ਾ ਜਾਰੀ ਕਰਨ ਦੇ ਬਦਲੇ ਦੇ ਵਿੱਚ ਮੋਟੀ ਰਿਸ਼ਵਤ ਲਈ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਲਾ ਅਫਸਰ ਗੌਤਮ ਮਜੀਠੀਆ ਨੂੰ ਪਹਿਲਾਂ ਹੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਸਾਡੇ ਕੋਲ ਉਹ ਵੀਡੀਓ ਵੀ ਮੌਜੂਦ ਨੇ ਜਿਸ ਦੇ ਵਿੱਚ ਗੌਤਮ ਮਜੀਠੀਆ ਬੰਦਿਆਂ ਕੋਲੋਂ ਪੈਸੇ ਲੈ ਰਿਹਾ ਹੈ। 80 ਲੱਖ ਰੁਪਏ ਦੇ ਵਿੱਚ ਗੱਲਬਾਤ ਮੁੱਕਦੀ ਹੈ, ਪਰ ਬਾਅਦ ਚੋਂ ਕਹਿੰਦਾ ਚਲੋ ਤੁਸੀਂ 75 ਲੱਖ ਦੇ ਦਿਓ। ਮੈਂ ਵੀਡੀਓ ਐਡੀਟਰ ਨੂੰ ਕਹਾਂਗਾ ਦਿਖਾਣਗੇ ਤੁਹਾਨੂੰ ਵੀ ਕਿਸ ਤਰ੍ਹਾਂ ਨੋਟ ਗਿਣ ਰਿਹਾ ਹੈ ਗੌਤਮ ਮਜੀਠੀਆ। ਇੱਕ ਥੈਲੇ ਦੇ ਵਿੱਚ ਪਾ ਕੇ ਪੈਸੇ ਆਪਣੀ ਅਲਮਾਰੀ ਦੇ ਵਿੱਚ ਰੱਖਦਾ ਵੀ ਉਹ ਸਾਫ਼ ਵਿਖ ਰਿਹਾ। ਇਹ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ ਤੇ ਵੀਡੀਓ ਦੇ ਵਿੱਚ ਵਿਸ਼ਾਲ ਦਾ ਕਈ ਵਾਰ ਜ਼ਿਕਰ ਕੀਤਾ ਜਾਂਦਾ ਹੈ। ਅਸੀਂ ਤਾਂ ਪਹਿਲਾਂ ਹੀ ਆਪਣੀ ਖਬਰ ਦੇ ਵਿੱਚ ਵਾਰ-ਵਾਰ ਕਹਿ ਚੁੱਕੇ ਹਾਂ ਕਿ ਵਿਜੀਲੈਂਸ ਨੂੰ ਆਖਰਕਾਰ ਇੰਪਰੂਵਮੈਂਟ ਟਰਸਟ ਦਾ ਵਿਸ਼ਾਲ ਕਿਉਂ ਨਹੀਂ ਲੱਭ ਰਿਹਾ ਤੇ ਉਹ ਮੈਡਮ ਕੌਣ ਹੈ ਜਿਸ ਦਾ ਜ਼ਿਕਰ ਇਸ ਵੀਡੀਓ ਦੇ ਵਿੱਚ ਬਾਰ-ਬਾਰ ਹੋ ਰਿਹਾ ਹੈ। ਇਸੇ ਰਿਕਾਰਡਿੰਗ ਦੇ ਵਿੱਚ ਇੱਕ ਮੈਡਮ ਦੀ ਗੱਲ ਵੀ ਹੋ ਰਹੀ ਹੈ, ਆਖਰਕਾਰ ਉਹ ਮੈਡਮ ਕੌਣ ਹੈ? ਹੁਣ ਤੁਹਾਨੂੰ ਦੱਸ ਦਈਏ ਕਿ ਮਾਮਲਾ ਹੈ ਕੀ। ਇਹ ਅੰਮ੍ਰਿਤਸਰ ਦੇ ਪ੍ਰਤਾਪ ਐਵਨਿਊ ਦੇ ਜਤਿੰਦਰ ਸਿੰਘ ਨੇ ਆਨਲਾਈਨ ਸ਼ਿਕਾਇਤ ਦਰਜ ਕਰਾਈ ਸੀ ਮੁੱਖ ਮੰਤਰੀ ਭ੍ਰਸ਼ਟਾਚਾਰ ਵਿਰੋਧੀ ਹੈਲਪਲਾਈਨ ਤੇ। ਉਹਨਾਂ ਦੱਸਿਆ ਸੀ ਕਿ ਉਹਨਾਂ ਦੀ ਜ਼ਮੀਨ ਅਕਵਾਇਰ ਹੋਈ ਸੀ ਤੇ ਉਹਨਾਂ ਨੇ ਇਸ ਨੂੰ ਲੈ ਕੇ ਅਦਾਲਤ ਦੇ ਵਿੱਚ ਕੇਸ ਕੀਤਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਮੁਆਵਜ਼ਾ ਘੱਟ ਮਿਲਿਆ ਹੈ। ਅਦਾਲਤ ਨੇ ਆਦੇਸ਼ ਜਾਰੀ ਕਰਤੇ ਕਿ ਇਹਨਾਂ ਨੂੰ ਮੁਆਵਜ਼ਾ ਜੋ ਮਿਲਿਆ ਪਹਿਲਾਂ ਉਹਦਾ 20% ਮੁਆਵਜ਼ਾ ਹੋਰ ਇੰਪਰੂਵਮੈਂਟ ਟਰਸਟ ਇਹਨਾਂ ਨੂੰ ਜਾਰੀ ਕਰੇ। ਜੋ ਸਾਡੀ ਜਾਣਕਾਰੀ ਹੈ ਉਹਦੇ ਮੁਤਾਬਕ ਮੁਆਵਜ਼ਾ ਬਣਦਾ ਸੀ 3.5 ਕਰੋੜ ਰੁਪਏ, ਕੁਛ ਰਕਮ ਉੱਤੇ ਥੱਲੇ ਵੀ ਹੋ ਸਕਦੀ ਹੈ। 3.5 ਕਰੋੜ ਰੁਪਏ ਜਾਰੀ ਕਰਨ ਦਾ ਇਹਨਾਂ ਨੇ ਮੰਗਿਆ 25%। ਵਾਰ-ਵਾਰ ਇਹ ਬੰਦਿਆਂ ਨੂੰ ਫੇਰੇ ਪਾਉਂਦੇ ਸਨ, ਕੋਈ ਨਿਆਂ ਨਹੀਂ ਸੀ ਦਿੰਦੇ, ਪੱਲਾ ਨਹੀਂ ਸੀ ਫੜਾਉਂਦੇ। ਫਿਰ ਅਖੀਰ ਹਾਰ ਕੇ ਗੱਲ ਹੋਈ ਏ, ਇਹਨਾਂ ਨੇ ਮੰਗਿਆ ਸੀ 80 ਲੱਖ ਰੁਪਇਆ, ਸੌਦਾ ਤੈਅ ਹੁੰਦਾ 75 ਲੱਖ ਰੁਪਏ ਦੇ ਵਿੱਚ, 50 ਲੱਖ ਰੁਪਇਆ ਲਿਆ ਕੈਸ਼ ਤੇ ਬਾਕੀ ਇਹਨਾਂ ਨੇ ਲਏ ਸਨ ਚੈੱਕ। ਅਸੀਂ ਇਹ ਵੀ ਆਖਿਆ ਸੀ ਕਿ ਕੱਲਾ ਆਰਜੀ ਆਧਾਰ ਤੇ ਲੱਗਿਆ ਲਾ ਅਫਸਰ ਗੌਤਮ ਮਜੀਠੀਆ ਆਪਣੇ ਸਿਰ ਤੇ ਐਡੀ ਮੋਟੀ ਠੱਗੀ ਨਹੀਂ ਮਾਰ ਸਕਦਾ, ਐਡੀ ਵੱਡੀ ਰਿਸ਼ਵਤ ਨਹੀਂ ਲੈ ਸਕਦਾ। ਕੱਲਾ ਲਾ ਅਫਸਰ ਆਰਜੀ ਤੌਰ ਤੇ ਜਿਹੜਾ ਲੱਗਿਆ ਉਹ ਐਡੀ ਵੱਡੀ ਰਿਸ਼ਵਤ ਨਹੀਂ ਲੈ ਸਕਦਾ। ਐਡੀ ਮੋਟੀ ਰਿਸ਼ਵਤ ਲੈਣਾ ਕੱਲੇ ਦੇ ਵੱਸ ਦਾ ਖੇਡ ਨਹੀਂ ਹੈ। ਇਹ ਤਾਂ ਇੱਕ ਕੇਸ ਦੀ ਜਿਹਦੇ ਵਿੱਚ 80 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ। ਇਹੋ ਜਿਹੇ ਹੋਰ ਕਿੰਨੇ ਕੇਸ ਹੋਣਗੇ? ਇਹੋ ਜਿਹੇ ਚੋਰ ਅਫਸਰ ਜੇ ਲੱਗੇ ਰਹਿਣਗੇ ਜਿਨ੍ਹਾਂ ਦਾ ਦਿਮਾਗ ਕ੍ਰਿਮੀਨਲ ਮਾਈਂਡ ਆ, ਤਾਂ ਫੇਰ ਹੋ ਗਿਆ ਇਸ ਦੇਸ਼ ਦਾ ਭਲਾ। ਹੁਣ ਵੇਖੋ ਐਡੇ ਬੇਖੌਫ ਹੋ ਗਏ ਸੀ ਜਾਂ ਫਿਰ ਇਹਨਾਂ ਦੀ ਮੱਤ ਮਾਰੀ ਗਈ ਸੀ, ਕਿਉਂਕਿ ਸ਼ਾਇਦ ਇਹ ਭੁੱਲ ਗਏ ਸਨ ਚੈੱਕ ਜਦੋਂ ਇਹ ਕੈਸ਼ ਕਰਾਉਣਗੇ ਤਾਂ ਫਿਰ ਫਸ ਜਾਣਗੇ। ਸ਼ਾਇਦ ਇਹਨਾਂ ਨੂੰ ਉਦੋਂ ਲੱਗਦਾ ਸੀ ਕਿ ਇਹ ਗੱਲਾਂ ਕਿਸੇ ਨੂੰ ਪਤਾ ਨਹੀਂ ਲੱਗਣੀਆਂ, ਚੁੱਪ ਕਰਕੇ ਮਾਲ ਅੰਦਰ ਕਰੋ। ਹੁਣ ਵਿਜੀਲੈਂਸ ਵਿਸ਼ਾਲ ਸ਼ਰਮਾ ਨੂੰ ਪਿਛਲੇ ਕਈ ਦਿਨਾਂ ਤੋਂ ਪੇਸ਼ ਹੋਣ ਲਈ ਆਖ ਰਹੀ ਸੀ, ਪਰ ਵਿਸ਼ਾਲ ਸ਼ਰਮਾ ਪੇਸ਼ ਨਹੀਂ ਹੋ ਰਿਹਾ ਸੀ ਤੇ ਵਿਸ਼ਾਲ ਸ਼ਰਮਾ ਸਾਹਿਬ ਨੂੰ ਇੰਨਾ ਅਫਾਰਾ ਹੋ ਗਿਆ ਸੀ ਕਿ ਮੈਂ ਤਾਂ ਅਕਾਊਂਟੈਂਟ ਹਾਂ, ਮੋਟੀ ਕਮਾਈ ਕੀਤੀ, ਮੇਰਾ ਕੌਣ ਕੁਝ ਵਿਗਾੜ ਸਕਦਾ। ਤੇ ਅੱਜ ਫਿਰ ਵਿਜੀਲੈਂਸ ਦੀ ਟੀਮ ਸਵੇਰੇ ਹੀ ਇਹਦੇ ਘਰ ਪਹੁੰਚ ਜਾਂਦੀ ਏ, ਜਿਹੜੀ ਕਿ ਇਹ ਰਹਿੰਦਾ ਇੰਪਰੂਵਮੈਂਟ ਟਰਸਟ ਦੇ ਸਰਕਾਰੀ ਘਰਾਂ ਦੇ ਵਿੱਚ, ਪੁਲਿਸ ਲਾਈਨ ਦੇ ਕੋਲ ਨੇ, ਜਿੱਥੇ ਕਿ ਦੂਰਦਰਸ਼ਨ ਦਾ ਦਫ਼ਤਰ ਵੀ ਏ। ਵਿਜੀਲੈਂਸ ਦਾ ਘੇਰਾ ਪਿਆ ਵੇਖ ਕੇ ਵਿਸ਼ਾਲ ਸ਼ਰਮਾ ਨੇ ਉੱਥੇ ਡਰਾਮੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਆਖਿਆ ਕਿ ਮੇਰੇ ਤੇ ਚੂਲੇ ਦਾ ਆਪਰੇਸ਼ਨ ਹੋਇਆ, ਮੇਰੇ ਕੋਲ ਤੁਰਿਆ ਹੀ ਨਹੀਂ ਜਾਂਦਾ। ਤੁਹਾਨੂੰ ਜਦ ਕਿ ਦੱਸ ਦਈਏ ਕਿ ਹਸਪਤਾਲ ਵਾਲੇ ਬੰਦੇ ਜਦੋਂ ਚੂਲੇ ਦਾ ਆਪਰੇਸ਼ਨ ਹੁੰਦਾ, ਹਸਪਤਾਲ ਵਾਲੇ ਡਾਕਟਰ ਕਰਦੇ ਨੇ ਤੇ ਬੰਦੇ ਨੂੰ ਛੁੱਟੀ ਉਦੋਂ ਦਿੰਦੇ ਨੇ ਜਦੋਂ ਉਹ ਤੁਰਨ ਦੇ ਕਾਬਲ ਹੋ ਜਾਂਦਾ ਹੈ। ਵਿਜੀਲੈਂਸ ਇਸ ਨੂੰ ਫੜ ਲੈਂਦੀ ਹੈ। ਵਿਜੀਲੈਂਸ ਵਾਲੇ ਇਸ ਨੂੰ ਲੈ ਕੇ ਫਿਰ ਹਸਪਤਾਲ ਲੈ ਜਾਂਦੇ ਨੇ। ਬਕਾਇਦਾ ਇਹਦੇ ਲਈ ਐਂਬੂਲੈਂਸ ਮੰਗਾਈ ਜਾਂਦੀ ਹੈ, ਕਿਉਂਕਿ ਅਫਸਰ ਭ੍ਰਸ਼ਟ ਸਾਹਿਬ ਨੂੰ ਜੋ ਫੜਨਾ ਸੀਗਾ, ਇਸ ਦਾ ਇੱਕ ਹੈਗਾ ਮੈਡੀਕਲ ਕਰਾਉਣਾ ਹੁੰਦਾ ਤੇ ਫਿਰ ਇਹਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਜਾਂਦਾ। ਸਿਵਲ ਸਰਜਨ ਦਫ਼ਤਰ ਦੇ ਵਿੱਚ ਲੱਗਾ ਇੱਕ ਅਧਿਕਾਰੀ, ਜਿਹੜਾ ਕਿ ਆਪਣੇ ਆਪ ਨੂੰ ਇਸ ਦਾ ਕਰੀਬੀ ਰਿਸ਼ਤੇਦਾਰ ਦੱਸਦਾ ਹੈ, ਉਹ ਤਿੱਕੜਮ ਲਗਾਉਣ ਲੱਗ ਪੈਂਦਾ ਤੇ ਇਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਰੈਫਰ ਕਰਨ ਚ ਕਾਮਯਾਬ ਹੋ ਜਾਂਦਾ ਹੈ। ਸਿਵਲ ਹਸਪਤਾਲ ਦੇ ਵਿੱਚੋਂ ਵਿਸ਼ਾਲ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨੂੰ ਦਾਖਲ ਕਰਨ ਤੋਂ ਇਨਕਾਰ ਕਰ ਦਿੱਤਾ। ਵਿਸ਼ਾਲ ਨੂੰ ਹੁਣ ਵਿਜੀਲੈਂਸ ਵਾਲੇ ਸਿਵਲ ਲਾਈਨ ਥਾਣਾ ਲੈ ਗਏ ਨੇ। ਹੁਣ ਸਵੇਰੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਹੁਣ ਵਿਜੀਲੈਂਸ ਦੀ ਟੀਮ ਇਸ ਨੂੰ ਕੱਲ ਐਤਵਾਰ ਨੂੰ ਪੇਸ਼ ਕਰੇਗੀ ਅਦਾਲਤ ਦੇ ਵਿੱਚ ਤੇ ਇਸ ਦਾ ਰਿਮਾਂਡ ਵੀ ਮੰਗਿਆ ਜਾਏਗਾ। ਸਾਡੀ ਗੱਲਬਾਤ ਵੀ ਹੋਈ ਹੈ ਕੁਝ ਵਿਜੀਲੈਂਸ ਦੇ ਅਫਸਰਾਂ ਦੇ ਨਾਲ। ਉਹਨਾਂ ਨੇ ਇਹ ਆਖਿਆ ਕਿ ਇੱਕ ਕਲਰਕ ਆਪਣੇ ਤੌਰ ਤੇ ਐਡੀ ਮੋਟੀ ਰਿਸ਼ਵਤ ਲੈ ਰਿਹਾ ਹੈ, ਆਖਰਕਾਰ ਇਹ ਬੜਾ ਵੱਡਾ ਸਵਾਲ ਹੈ। ਹਾਂ, ਇਸ ਤੋਂ ਪਹਿਲਾਂ ਵਿਸ਼ਾਲ ਦੀ ਇੱਕ ਹੋਰ ਕਾਰਗੁਜ਼ਾਰੀ, ਇਹਦੀ ਕਰਤੂਤ ਤੁਹਾਨੂੰ ਦੱਸਦੇ ਹਾਂ। ਨਵੰਬਰ 2021 ਦੇ ਵਿੱਚ ਇਸ ਨੇ ਲੋਨ ਲਿਆ ਸੀ 40 ਕਰੋੜ ਰੁਪਏ, ਬਿਨਾਂ ਕਿਸੇ ਦੀ ਮਨਜ਼ੂਰੀ ਲਿਆ, ਆਪਣੀ ਮਰਜ਼ੀ ਦੇ ਨਾਲ ਹੀ 40 ਕਰੋੜ ਰੁਪਏ ਲੋਨ ਲੈ ਲਿਆ, ਜਿਸ ਕਰਕੇ ਇੰਪਰੂਵਮੈਂਟ ਟਰਸਟ ਨੂੰ ਖਾਸਾ ਨੁਕਸਾਨ ਹੋਇਆ ਹੈ। ਹੁਣ ਜਦੋਂ ਇਹ ਇਸਨੇ ਲੋਨ ਲਿਆ ਇੰਪਰੂਵਮੈਂਟ ਟਰਸਟ ਦੇ ਆਪਣੇ ਖਾਤਿਆਂ ਦੇ ਵਿੱਚ, ਉਦੋਂ 100 ਕਰੋੜ ਰੁਪਇਆ ਸੀ। ਇਸ ਦੀ ਵੀ ਇਨਕੁਆਇਰੀ ਚੱਲ ਰਹੀ ਹੈ। ਡਿਪਾਰਟਮੈਂਟ ਦੇ ਅਫਸਰਾਂ ਨੂੰ ਸ਼ੱਕ ਹੈ ਕਿ ਇਸ ਦੇ ਵਿੱਚ ਵੀ ਇਸਨੇ ਮੋਟਾ ਮਾਲ ਖਾਧਾ। ਜਲਦੀ ਅਮੀਰ ਬਣਨ ਦੇ ਚੱਕਰ ਦੇ ਵਿੱਚ ਇਹ ਵਿਸ਼ਾਲ ਪੁੱਠੇ ਸਿੱਧੇ ਕੰਮ ਕਰਨ ਲੱਗ ਪਿਆ। ਹੁਣ ਜਿਹੜੇ ਜਿਹੜੇ ਬਿੱਲ ਇਸਨੇ ਪਾਸ ਕੀਤੇ, ਉਹ ਵੀ ਸਾਰੇ ਸਵਾਲਾਂ ਦੇ ਘੇਰੇ 'ਚ ਆ ਗਏ ਨੇ, ਕਿਉਂਕਿ ਹਮੇਸ਼ਾ ਹੀ ਇੰਪਰੂਵਮੈਂਟ ਟਰਸਟ ਦੇ ਵਿੱਚ ਇਹ ਆਰੋਪ ਲੱਗਦੇ ਨੇ ਕਿ ਕੰਮ ਹੁੰਦਾ ਨਹੀਂ ਤੇ ਪੈਸੇ ਜਿਹੜੇ ਆ ਉਹ ਠੇਕੇਦਾਰ ਤੇ ਬਿੱਲ ਪਾਸ ਕਰ ਦਿੰਦੇ ਨੇ। ਬਿੱਲ ਪਾਸ ਕਰਨ ਦੇ ਬਦਲੇ 'ਚ ਇਹ ਜਿਹੜੇ ਅਧਿਕਾਰੀ ਨੇ, ਜਿਹੜੇ ਅਫਸਰ ਨੇ, ਜਿਵੇਂ ਇਹ ਵਿਸ਼ਾਲ ਸ਼ਰਮਾ ਅਕਾਊਂਟੈਂਟ ਸੀਗਾ, ਇਹਦੇ ਬਦਲੇ ਮੋਟੀ ਕਮਿਸ਼ਨ ਲਈ ਜਾਂਦੀ ਹੈ, ਯਾਨੀ ਕਿ ਜਿਹੜਾ ਵੀ ਚੋਰੀ ਦਾ ਮਾਲ ਹੁੰਦਾ, ਅੱਧਾ ਅੱਧਾ ਵੰਡ ਲਿਆ ਜਾਂਦਾ ਹੈ। ਵਿਸ਼ਾਲ ਜਦੋਂ ਭਰਤੀ ਹੋਇਆ ਸੀ, ਉਦੋਂ ਇਹਦੇ ਕੋਲ ਕੀ ਸੀਗਾ, ਇਹਦੇ ਐਸੈਟਸ ਕਿੰਨੇ ਸਨ ਤੇ ਹੁਣ ਇਹਦੀ ਕਿੰਨੀ ਜਾਇਦਾਦ ਆ, ਜੇ ਇਹਦੀ ਜਾਂਚ ਹੋਵੇ ਤੇ ਫਿਰ ਬਹੁਤ ਕੁਝ ਸਾਹਮਣੇ ਆ ਜਾਏਗਾ। ਵੈਸੇ ਤੇ ਇੰਪਰੂਵਮੈਂਟ ਟਰਸਟ ਦੇ ਵਿੱਚ ਤੇ ਕਾਰਪੋਰੇਸ਼ਨਾਂ ਦੇ ਵਿੱਚ ਇੰਨੇ ਘਪਲੇ ਨੇ ਕਿ ਇਹਦੀ ਜਾਂਚ ਹੀ ਸੀਬੀਆਈ ਨੂੰ ਸੌਂਪ ਦੇਣੀ ਚਾਹੀਦੀ ਹੈ ਜਾਂ ਫਿਰ ਇਹਨਾਂ ਦੇ ਅਫਸਰਾਂ ਦੇ ਉੱਤੇ ਈਡੀ ਦਾ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ ਹੈ। ਹੁਣ 40 ਕਰੋੜ ਰੁਪਏ ਦਾ ਇਹਨੇ ਕਰਜ਼ਾ ਲੈਣਾ ਸੀ। ਇਹਦਾ ਰਾਜ ਉਦੋਂ ਖੁੱਲਿਆ ਜਦੋਂ ਇੰਪਰੂਵਮੈਂਟ ਟਰਸਟ ਦੇ ਅਕਾਊਂਟੈਂਟ ਰਿਪਨ ਕੱਕੜ ਨੇ ਸਾਰੀਆਂ ਬੈਲੈਂਸ ਸ਼ੀਟਾਂ ਖੰਗਾਲੀਆਂ ਤੇ ਫਿਰ ਉਸਨੇ ਇਹ ਸਾਰਾ ਮਾਮਲਾ ਵੱਡੇ ਅਫਸਰਾਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ। ਭਾਵੇਂ ਪੈਸਾ ਵਿਸ਼ਾਲ ਸ਼ਰਮਾ ਖੁਰਦ-ਬੁਰਦ ਕਰ ਜਾਂਦਾ, ਪਰ ਇਹਦੀ ਜਿਹੜੀ ਆ ਕਾਰਸਤਾਨੀ ਅਫਸਰਾਂ ਨੂੰ ਪਤਾ ਲੱਗ ਗਈ। ਹੁਣ ਇਸਨੇ ਪੈਸਾ ਇਹ ਲੋਨ ਕਿਉਂ ਲਿਆ, ਇਹਦੇ ਕੋਲ ਪੁੱਛਿਆ ਗਿਆ, ਪਰ ਇਹ ਕੋਈ ਠੀਕ ਜਵਾਬ ਨਹੀਂ ਦੇ ਪਾਇਆ। ਅਸੀਂ ਇਸ ਨੂੰ ਲੈ ਕੇ ਜਿਹੜੇ ਚੀਫ ਇੰਜੀਨੀਅਰ ਨੇ ਤੇ ਮਹਿਕਮੇ ਦੇ ਸੀਵੀਓ ਚੀਫ ਵਿਜੀਲੈਂਸ ਅਫਸਰ ਨੇ ਰਾਜੀਵ ਸੇਖੜੀ, ਉਹਨਾਂ ਨਾਲ ਗੱਲਬਾਤ ਕੀਤੀ, ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨੇ ਕੀ ਆਖਿਆ।
ਹੈਲੋ।
ਸੇਖੜੀ ਸਾਹਿਬ, ਨਮਸਕਾਰ।
ਹਾਂਜੀ, ਨਮਸਕਾਰ ਦੀਪਕ ਜੀ।
ਸੇਖੜੀ ਸਾਹਿਬ, ਕਾਈਂਡਲੀ ਦੱਸਣਾ, ਇੱਕ ਤਾਂ ਵਿਸ਼ਾਲ ਸ਼ਰਮਾ ਜਿਹੜਾ ਅਕਾਊਂਟੈਂਟ ਹੈ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਵਿੱਚ,
ਹਾਂਜੀ ਹਾਂਜੀ ਹਾਂਜੀ।
ਉਹਨੂੰ ਵਿਜੀਲੈਂਸ ਨੇ ਅੱਜ ਗ੍ਰਿਫਤਾਰ ਕਰ ਲਿਆ।
ਓਕੇ, ਸੋ ਸੈਡ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਅੱਛਾ, ਚਲੋ। ਅੱਛਾ ਸੇਖੜੀ ਸਾਹਿਬ, ਇੱਕ ਜੋ ਸਾਡੀ ਜਾਣਕਾਰੀ ਹੈ, ਜਿਹਦੀ ਐਨਹਾਂਸਮੈਂਟ ਹੋਈ ਸੀ ਨਾ ਪੇਮੈਂਟ ਦੀ, ਤੁਹਾਨੂੰ ਯਾਦ ਹੋਣਾ ਨਿਊ ਅੰਮ੍ਰਿਤਸਰ ਜਿਹਦੇ ਤੇ।
ਹਾਂਜੀ ਹਾਂਜੀ, ਜਿਹਦਾ ਚੱਲਦਾ ਪਿਆ, ਹਾਂਜੀ ਹਾਂਜੀ।
ਹਾਂਜੀ, ਉਸ ਕੇਸ 'ਚ ਇਹਨੂੰ ਫੜਿਆ। ਤੇ ਇੱਕ ਸੇਖੜੀ ਸਾਹਿਬ, ਇੱਕ ਧਿਆਨ 'ਚ ਸਾਹਮਣੇ ਆਇਆ ਸਾਡੇ ਵੀ ਇਹਨੇ ਇੱਕ 40 ਕਰੋੜ ਰੁਪਏ ਦਾ ਲੋਨ ਲਿਆ ਸੀ ਨਵੰਬਰ 2021 ਚ।
ਹੂੰ ਹੂੰ। ਹਾਂ, ਨਵੰਬਰ 2021, ਹਾਂਜੀ, ਮੇਰੇ ਕੋਲ ਇਨਕੁਆਇਰੀ ਚੱਲਦੀ ਪਈ ਹੈ ਉਹਦੀ।
ਉਹ ਸਰ, ਇਹਨੇ ਲੋਨ ਕਾਹਦਾ ਲਿਆ ਸੀਗਾ ਜੀ ਉਹ?
ਲੋਨ FDR ਦੇ ਅਗੇਂਸਟ ਇਹਨਾਂ ਨੇ ਲੋਨ ਲਿਆ ਸੀਗਾ ਕਿ ਵੀ ਅਸੀਂ ਜੀ ਪੇਮੈਂਟਸ ਕਰਨੀ ਆ ਤਾਂ ਸਾਡੇ ਕੋਲ ਪੈਸੇ ਨਹੀਂ ਹੈ, ਜਦਕਿ ਟਰਸਟ ਫੰਡ ਦੇ ਵਿੱਚ ਜੋ ਸਾਡੇ ਕੋਲ ਰਿਪੋਰਟ ਆਈ ਹੈ, ਉਸ ਟਾਈਮ ਫੰਡ ਹੈਗੇ ਸੀਗੇ ਤੇ ਲੋਨ ਜਿਹੜਾ ਇਹਨਾਂ ਨੇ ਲਿਆ ਵਾ, ਜਿਹਦੇ ਨਾਲ ਟਰਸਟ ਨੂੰ ਜਿਹੜਾ ਵਾ ਫਾਈਨੈਂਸ਼ੀਅਲ ਲਾਸ ਹੋਇਆ।
ਮਤਲਬ ਇਹਨੇ 40 ਕਰੋੜ ਰੁਪਏ ਦਾ ਲੋਨ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ ਲੈ ਲਿਆ?
ਹਾਂਜੀ ਹਾਂਜੀ, ਪਰਮਿਸ਼ਨ ਦਿਖਾ ਨਹੀਂ ਸਕੇ ਕੋਈ ਚੇਅਰਮੈਨ ਦੀ ਪਰਮਿਸ਼ਨ ਕੋਈ ਨਹੀਂ ਹੈਗੀ।
ਕੋਈ ਬਿਨਾਂ ਪਰਮਿਸ਼ਨ ਤੋਂ ਲੈ ਲਿਆ।
ਨਾ ਚੇਅਰਮੈਨ ਦੀ ਹੈ, ਨਾ ਚੇਅਰਮੈਨ ਦੀ ਨਹੀਂ ਹੈ, ਨਾ ਗੌਰਮੈਂਟ ਦੀ ਹੈ। ਲੋਨ ਵਾਸਤੇ ਵੈਸੇ ਗੌਰਮੈਂਟ ਦੀ ਪਰਮਿਸ਼ਨ ਚਾਹੀਦੀ ਹੈ, ਲੋਨ ਲੈਣਾ ਹੋਵੇ ਤੇ ਕਿਸੇ ਬੋਡੀ ਨੇ, ਤੇ ਪਰਮਿਸ਼ਨ ਨਹੀਂ ਹੈਗੀ ਉਹਦੇ 'ਚ।
ਤੇ ਕੋਈ ਪਰਮਿਸ਼ਨ ਨਹੀਂ ਵੀ ਭਾਪੇ ਦਾ ਰਾਜ ਥੋੜੀ ਹੈ ਵੀ 40 ਕਰੋੜ ਰੁਪਏ ਦਾ ਲੋਨ ਲੈ ਰਹੇ ਹਾਂ ਅਸੀਂ।
ਹਾਂ, ਨਹੀਂ ਨਹੀਂ, ਉਹ ਤੇ ਬਿਲਕੁਲ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜੀ ਅਸੀਂ ਤਾਂ FDR ਦੇ ਅਗੇਂਸਟ ਲਿਆ ਵਾ, ਬਟ ਲੋਨ ਤੇ ਲੋਨ ਹੀ ਹੈ ਨਾ, ਚਾਹੇ ਉਹ ਕੁਛ ਵੀ ਕਿਸੇ ਵੀ ਸੂਰਤ 'ਚ ਹੈ।
ਨਹੀਂ, ਉਹਦਾ ਸਰ FDR ਦੇ ਅਗੇਂਸਟ ਜਿਹੜਾ FDR ਦਾ ਵਿਆਜ ਆਣਾ ਸੀ, ਉਹਦਾ ਨੁਕਸਾਨ ਨਹੀਂ ਹੋਇਆ?
ਹਾਂ, ਉਹਦਾ ਨੁਕਸਾਨ ਕੁਆ, ਉਹਦਾ ਨੁਕਸਾਨ ਹੋਇਆ ਹੀ ਹੈ।
ਉਹਦਾ ਬਦਲਾ ਉਹਦੇ ਬਦਲੇ 'ਚ ਤੁਸੀਂ ਦੇਖੋ 40 ਕਰੋੜ ਦੀ FDR ਦਾ ਨੁਕਸਾਨ ਕਿੰਨਾ ਹੋਇਆ ਜੀ, ਜੇ 7% ਵੀ ਵਿਆਜ ਲਾ ਲਈਏ ਐਡੀ ਵੱਡੀ ਰਕਮ ਦਾ, ਤੇ ਇੱਕ ਸਾਲ ਵੀ ਜੇ ਲੋਨ ਚੱਲਿਆ ਹੋਵੇ ਤੇ ਕਿੰਨੇ ਪੈਸੇ ਬਣ ਜਾਂਦੇ ਜੀ 40 ਕਰੋੜ ਦਾ?
ਹੂੰ ਹੂੰ। ਹਾਂ, ਨਹੀਂ, ਕਾਫੀ ਨੁਕਸਾਨ ਹੈ। ਨੁਕਸਾਨ ਕੈਲਕੂਲੇਟ ਵਾਸਤੇ ਅਸੀਂ ਭੇਜਿਆ ਵਾ ਆਪਣੀ ਅਕਾਊਂਟਸ ਬ੍ਰਾਂਚ, ਆ ਜਾਣਾ ਇੱਕ ਦੋ ਦਿਨਾਂ 'ਚ, ਮੇਰੇ ਖਿਆਲ ਇਹਦਾ ਵੀ ਸਾਡੇ ਕੋਲ ਹੋ ਜਾਏਗਾ ਕੰਪਲੀਟ।
ਅੱਛਾ, ਇਹਦੇ ਨਾਲ ਇਸ ਮਾਮਲੇ ਦੇ ਵਿੱਚ ਕੋਈ ਹੋਰ ਵੀ ਬੰਦਾ ਸਾਹਮਣੇ ਆਇਆ ਕਿ ਇਹਨੇ ਆਪਣੀ ਮਰਜ਼ੀ ਨਾਲ ਲੈ ਲਿਆ ਜੀ ਲੋਨ?
ਦੇਖੋ, ਪਤਾ ਕੀ ਗੱਲ ਹੈ, ਜਿਹੜੀ ਲੈਟਰ ਲਿਖ ਕੇ ਬੈਂਕ ਨੂੰ ਦਿੱਤੀ, ਉਹ ਇਹਨੇ ਆਪ ਦਿੱਤੀ ਹੈ। ਸਭ ਕੁਝ ਜਿਹੜਾ ਆਪ ਦਿੱਤੀ ਹੈ।
ਆਪ ਦਿੱਤੀ ਹੈ। ਵਿਸ਼ਾਲ ਸ਼ਰਮੇ ਨੇ ਆਪ ਬੈਂਕ ਨੂੰ ਲਿਖਿਆ ਹੈ।
ਚੇਅਰਮੈਨ ਫੋਰ, ਹਾਂ, ਫॉर ਚੇਅਰਮੈਨ ਕਰਕੇ ਇਹਦੇ ਸਿਗਨੇਚਰ ਹੈਗੇ ਨੇ।
ਅੱਛਾ, ਆਪ ਹੀ ਸਾਈਨ ਕਰਦੇ ਚੇਅਰਮੈਨ ਦੇ ਵੀ?
ਹਾਂ, ਉਹ ਚੇਅਰਮੈਨ ਕੋਲੋਂ ਸੀਨ ਕਰਾਇਆ, ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਪਰ ਉਹਦੀ ਕੋਈ ਇਹਨਾਂ ਕੋਲ ਕਾਪੀ ਨਹੀਂ ਹੈਗੀ, ਤੇ ਕਿਉਂਕਿ ਕਈ ਵਾਰੀ ਹੁੰਦਾ ਵੀ ਹੈ ਅਸੀਂ ਲੈਟਰ ਫॉर ਐਂਡ ਬਿਹਾਫ ਕਰਕੇ ਭੇਜ ਦਿੰਦੇ ਹਾਂ, ਫਿਰ ਉਹ 'ਚ ਪ੍ਰੋਸੈਸ ਇਹ ਹੈ ਕਿ ਬਾਅਦ ਸਰ ਉਸ ਤੋਂ ਪ੍ਰੋਸੈਸ ਇਹ ਆਫਿਸ ਕਾਪੀ ਤੇ ਅਸੀਂ ਉਸ ਆਫਿਸਰ ਤੋਂ ਸੀਨ ਕਰਾਉਣਾ ਜ਼ਰੂਰੀ ਹੁੰਦਾ।
ਪਰ ਉਹਦੀ ਕਾਪੀ ਤਾਂ ਹੋਣੀ ਚਾਹੀਦੀ ਨਾ ਵੀ ਉਹਦੇ 'ਚ।
ਮੈਂ ਸਪੋਜ਼ ਮੇਰੀ ਜਗ੍ਹਾ ਤੇ ਮੇਰੇ ਸਬੋਰਡੀਨੇਟ ਨੇ ਸਾਈਨ ਕਰਤੇ ਤੇ ਉਹ ਸਬੋਰਡੀਨੇਟ ਮੇਰੇ ਕੋਲ ਬਾਅਦ ਦੇ ਵਿੱਚ, ਮੈਂ ਉਦੋਂ ਅਵੇਲੇਬਲ ਨਹੀਂ ਸੀ, ਮੇਰੇ ਕੋਲ ਸੀਨ ਕਰਾ ਲੈਂਦਾ ਜੀ, ਮੈਂ ਸਰ ਤੁਹਾਡੀ ਚਿੱਠੀ ਦੇ ਤੇ ਭੇਜ
ਓਕੇ, ਬਾਅਦ ਚ ਸਾਈਨ ਕਰਾਉਣੇ ਹੁੰਦੇ ਆ।
ਬਾਅਦ 'ਚ ਆਫਿਸ ਕਾਪੀ ਤੇ ਸਾਈਨ ਕਰਾ ਲੈਂਦੇ ਹਾਂ ਨਾ ਅਸੀਂ, ਓਰੀਜਨਲ ਤੇ ਭੇਜ ਦਿੰਦੇ।
ਇਹ ਓਕੇ, ਇਹ ਉਸ ਵੇਲੇ ਚੇਅਰਮੈਨ ਕੌਣ ਸੀ ਜੀ ਟਰਸਟ ਦਾ?
ਟਰਸਟ ਦੇ ਚੇਅਰਮੈਨ ਆਪਣੇ ਬੱਤੀ ਸਾਹਿਬ ਤੋਂ ਬਾਅਦ ਕੌਣ ਸੀਗੇ ਜਿਹੜੇ, ਉਹ ਸੀਗੇ ਦਮਨ ਜੀ, ਦਮਨ।
ਦਮਨ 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 ਸੀਗਾ, ਦਮਨਦੀਪ।
ਹਾਂਜੀ ਹਾਂਜੀ, ਦਮਨ ਜੀ।
ਅੱਛਾ ਸਰ, ਇਹ ਇੱਕ ਦੱਸੋ, ਇਹ ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ?
ਇਹ ਇਨਕੁਆਇਰੀ ਮੈਂ ਫਾਈਨਲ ਸਟੇਜ ਤੇ ਹੀ ਹੈ, ਪ੍ਰੋਬੇਬਲੀ ਨੈਕਸਟ ਵੀਕ 'ਚ ਹੋ ਜਾਣੀ, ਇਹਦਾ ਨਿਪਟਾਰਾ ਆ ਜਾਣਾ।
ਮਤਲਬ ਇਹ ਬੇਸਿਕਲੀ ਇੱਕ ਕ੍ਰਾਈਮ ਹੈ। ਇੱਕ ਤਾਂ ਇਹਨੇ ਫੋਰਜਰੀ ਸਾਈਨ ਕੀਤੇ ਚੇਅਰਮੈਨ ਦੇ, 420 ਹੈ।
<laughs> ਚਲੋ ਉਹ ਤੇ ਆਫੀਸ਼ੀਅਲ ਲੈਟਰ ਹੈ ਮਤਲਬ।
ਨਹੀਂ ਨਹੀਂ ਜੀ, ਦੇਖੋ ਦੇਖੋ, ਜੇ ਉਹਦੇ ਕੋਲ ਨਹੀਂ ਹੈ ਤੇ it means ਤਾਂ 420 ਨਾ ਜੀ, ਇੱਕ ਹੋਰ ਮਾਮਲਾ ਦਰਜ ਹੋਣਾ ਚਾਹੀਦਾ ਫਿਰ।
ਹਾਂ, ਉਹ ਮਤਲਬ ਹਾਂ 420, ਚਲੋ ਠੀਕ ਹੈ, ਮਤਲਬ ਜੇ ਆਪਾਂ ਨੂੰ ਦੂਸਰੀ ਭਾਸ਼ਾ 'ਚ ਕਹਾਂਗੇ ਤਾਂ 420 ਹੀ ਹੈ, ਮੰਨ ਲੈਂਦੇ ਤੁਹਾਡੀ ਗੱਲ, ਠੀਕ।
420 ਕੀਤੇ ਨਾ ਜੀ, ਮੈਂ ਤੁਹਾਡੇ ਸਾਈਨ ਜਗ੍ਹਾ ਤੇ ਸਾਈਨ ਕਰ ਦਿਆਂ ਤੇ ਇਹਦਾ ਮਤਲਬ ਇਹ ਹੈ ਨਾ ਮੈਂ 420 ਕਰ ਰਿਹਾ ਵਾਂ ਤੇ 40 ਕਰੋੜ ਰੁਪਇਆ ਮੈਂ ਘਰ ਰੱਖ ਲਿਆ।
ਠੀਕ ਹੈ, ਬਿਲਕੁਲ ਠੀਕ।
ਇਹ 40 ਕਰੋੜ ਰੁਪਇਆ ਸਰ ਇਹਨੇ FDR ਦੇ ਅਗੇਂਸਟ ਲੈ ਕੇ ਕੀਤਾ ਕੀ ਉਹਦਾ ਮਤਲਬ ਮੈਨੂੰ ਸਮਝ ਨਹੀਂ ਆਈ।
ਪਤਾ ਨਹੀਂ, ਜਦੋਂ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਸਾਨੂੰ, ਅਸੀਂ ਉੱਥੇ ਉਦੋਂ ਪੇਮੈਂਟਾਂ ਦੇਣੀਆਂ ਸੀ, ਸਾਡੇ ਕੋਲ ਪੈਸੇ ਨਹੀਂ ਸੀ ਹੈਗੇ, ਪਰ ਜੋ ਪੇਮੈਂਟਾਂ ਵੀ ਇਹਨਾਂ ਨੇ ਆਪਣੇ ਅਕਾਊਂਟ 'ਚੋਂ ਦਿੱਤੀਆਂ, ਉਹ ਹੁਣ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਉਹਦਾ ਤੇ ਜਵਾਬ ਹੁਣ ਦੇਣਗੇ।
ਹਾਂ, ਨਹੀਂ ਨਹੀਂ ਸਰ, ਮੈਂ ਕਹਿੰਦਾ ਚਲੋ ਲੋਨ ਲਿਆ 40 ਕਰੋੜ ਰੁਪਇਆ, ਪੇਮੈਂਟਾਂ ਕਰਨ ਵਾਸਤੇ ਲੋਨ ਲਿਆ, ਉਹ 40 ਕਰੋੜ ਦਾ ਕੀਤਾ ਕੀ? ਕਿਆ ਉਸ 40 ਕਰੋੜ ਤੋਂ ਪੇਮੈਂਟਾਂ ਕੀਤੀਆਂ ਇਹਨਾਂ ਨੇ?
ਦਿਖਾ ਨਹੀਂ ਸਕੇ ਕਿ ਵੀ ਉਹ 40 ਕਰੋੜ ਤੋਂ ਪੇਮੈਂਟ ਦਿਖਾ ਨਹੀਂ।
ਮਤਲਬ it's a big conspiracy, ਬਹੁਤ ਵੱਡਾ ਸ਼ੜਯੰਤਰ ਹੈ ਜਿਹੜਾ ਇੰਪਰੂਵਮੈਂਟ ਟਰਸਟ ਦੇ ਵਿੱਚ ਚੱਲ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਚਲੋ, ਬਹੁਤ ਤੁਹਾਡਾ ਧੰਨਵਾਦ ਸੇਖੜੀ ਸਾਹਿਬ ਗੱਲ ਕਰਨ ਲਈ।
Thank you.
ਨਮਸਕਾਰ, ਨਮਸਕਾਰ, ਨਮਸਕਾਰ।
ਤੁਸੀਂ ਸੁਣ ਹੀ ਲਿਆ ਕਿ ਰਾਜੀਵ ਸੇਖੜੀ ਸਾਹਿਬ ਨੇ ਕੀ ਆਖਿਆ ਕਿ ਇਸ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਵੀ ਆਪੇ ਹੀ ਸਾਈਨ ਕਰ ਲਏ ਸਨ, ਇਹਦੇ ਉੱਤੇ ਤੇ ਇੱਕ ਹੋਰ FIR ਦਰਜ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਨਾਤਾ ਘਪਲਿਆਂ ਦੇ ਨਾਲ ਬਹੁਤ ਪੁਰਾਣਾ ਹੈ। ਇੱਥੇ ਇੱਕ DFSC ਸਾਹਿਬ ਹੁੰਦੇ ਸਨ ਦਮਨ ਭੱਲਾ, ਉਦੋਂ 80 ਕਰੋੜ ਦਾ ਘਪਲਾ ਹੋਇਆ ਸੀ, ਪਰ ਅਧਿਕਾਰੀ ਦੱਸਦੇ ਨੇ ਕਿ ਇਹ ਮਾਮਲਾ 80 ਕਰੋੜ ਦਾ ਨਹੀਂ 56 ਕਰੋੜ ਰੁਪਏ ਦਾ ਸੀ। ਸਾਹਮਣੇ ਇਹ ਵੀ ਆਇਆ ਸੀ ਕਿ ਦਮਨ ਭੱਲਾ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਕਰੋੜਾਂ ਰੁਪਏ ਜਮ੍ਹਾਂ ਕਰਵਾ ਦਿੱਤੇ। ਹਜੇ ਤੱਕ ਕੋਈ ਰਿਕਵਰੀ ਹੋਈ ਹੈ ਕਿ ਨਹੀਂ ਸਾਨੂੰ ਪਤਾ ਨਹੀਂ, ਪਰ ਕੁਝ ਅਫਸਰ ਸਾਨੂੰ ਦੱਸਦੇ ਨੇ ਕਿ ਦਮਨ ਭੱਲੇ ਦੀ ਪ੍ਰਾਪਰਟੀ ਅਟੈਚ ਕੀਤੀ ਗਈ। ਪਰ ਕੀ ਦਮਨ ਭੱਲੇ ਕੋਲ 80 ਕਰੋੜ ਦੀ ਪ੍ਰਾਪਰਟੀ ਸੀ? ਹੁਣ ਗੱਲ ਕਰਾਂਗੇ ਫਿਰ ਵਿਸ਼ਾਲ ਦੀ।
ਇਸ ਨੂੰ ਇੱਥੋਂ ਬਦਲ ਦਿੱਤਾ ਗਿਆ ਸੀ, ਇਸ ਦਾ ਤਬਾਦਲਾ ਕਰਤਾ ਗਿਆ ਸੀ। 2022 ਦੇ ਵਿੱਚ ਮਾਛੀਵਾੜਾ ਇਹਨੂੰ ਭੇਜਤਾ ਗਿਆ ਸੀ। ਇਸ ਨੇ ਉਦੋਂ ਉਸ ਵੇਲੇ ਦੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ, ਜਿਹੜੇ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਸਨ, ਹਰਪ੍ਰੀਤ ਸਿੰਘ ਸੂਦਨ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਜਿਹੜਾ ਕੇਸ ਦਮਨ ਭੱਲੇ ਦਾ ਕੋਰਟ 'ਚ ਚੱਲਦਾ ਪਿਆ, ਉਹਦੇ ਵਿੱਚ ਮੈਂ ਮੁੱਖ ਗਵਾਹ ਹਾਂ, ਇਸ ਕਰਕੇ ਮੇਰਾ ਤਬਾਦਲਾ ਰੱਦ ਕੀਤਾ ਜਾਵੇ। ਸੂਦਨ ਸਾਹਿਬ ਨੇ ਇਸ ਦੀ ਫੇਵਰ ਦੇ ਵਿੱਚ ਲਿਖ ਕੇ ਇਸ ਨੂੰ ਫਿਰ ਅੰਮ੍ਰਿਤਸਰ ਦੇ ਵਿੱਚ ਤੈਨਾਤ ਕਰਵਾ ਦਿੱਤਾ। ਇਸ ਨੇ ਆ ਕੇ ਫਿਰ ਚੋਰੀ ਚਕਾਰੀ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੇ ਕਈ ਕਈ ਸਾਲਾਂ ਤੋਂ ਬੈਠੇ ਨੇ, ਉਹਨਾਂ ਦਾ ਤਬਾਦਲਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਚੋਰ ਭ੍ਰਿਸ਼ਟ ਘੁਣ ਵਾਂਗੂ ਇੰਪਰੂਵਮੈਂਟ ਟਰਸਟ ਤੇ ਪੰਜਾਬ ਨੂੰ ਖਾ ਰਹੇ ਨੇ। ਹੁਣ ਵਿਜੀਲੈਂਸ ਕੱਲ ਇਸ ਨੂੰ ਅਦਾਲਤ 'ਚ ਪੇਸ਼ ਕਰੇਗੀ ਤੇ ਇਸ ਦਾ ਰਿਮਾਂਡ ਵੀ ਲਿਆ ਜਾਏਗਾ। ਹੁਣ ਸਾਨੂੰ ਇਹ ਵੀ ਉਮੀਦ ਹੈ ਕਿ ਉਹ ਮੈਡਮ ਦਾ ਚਿਹਰਾ ਵੀ ਛੇਤੀ ਸਾਹਮਣੇ ਆ ਜਾਏਗਾ, ਜਿਹੜੀ ਮੈਡਮ ਦੀ ਗੱਲ ਵੀਡੀਓ ਦੇ ਵਿੱਚ ਹੋ ਰਹੀ ਹੈ। ਫੈਸਲਾ ਜਨਤਾ ਨੇ ਕਰਨਾ ਹੈ। ਅਫਸਰਾਂ ਨੂੰ ਵਾਰ-ਵਾਰ ਸਰਕਾਰ ਸੀਟਾਂ ਤੇ ਕਿਉਂ ਲਾਉਂਦੀ ਹੈ ਜਿਹੜੇ ਕਿ ਭ੍ਰਸ਼ਟ ਨੇ? ਇਹ ਸਵਾਲ ਆਪਣੇ ਐਮਐਲਏ ਸਾਹਿਬਾਨ, ਆਪਣੇ ਮੰਤਰੀਆਂ ਨੂੰ ਜ਼ਰੂਰ ਪੁੱਛੋ, ਕਿਉਂਕਿ ਵਿਸ਼ਾਲ ਜਿਹੜਾ ਹੈ, ਇਹਦਾ ਮਾਈਂਡ ਹੀ ਕ੍ਰਿਮੀਨਲ ਹੈ। ਕਿਸ ਤਰ੍ਹਾਂ ਇਸਨੇ 40 ਕਰੋੜ ਰੁਪਏ ਲੋਨ ਲੈ ਲਿਆ, ਜਦੋਂ ਕਿ ਆਪਣੇ ਖਾਤੇ ਟਰਸਟ ਦੇ ਵਿੱਚ 100 ਕਰੋੜ ਤੋਂ ਵੱਧ ਪੈਸਾ ਸੀ, ਸਿਰਫ ਕਮਿਸ਼ਨ ਖਾਣ ਦੇ ਚੱਕਰ 'ਚ ਉਹਦੇ ਨਾਲ ਕਿੰਨਾ ਵਿੱਤੀ ਨੁਕਸਾਨ ਹੋਇਆ। ਹੁਣ ਇਹਦੀ ਵੀ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਇਹਦਾ ਧਿਆਨ ਹੀ ਠੱਗੀ ਮਾਰਨ ਵੱਲ ਰਹਿੰਦਾ ਸੀ। ਕਿਸੇ ਦਫ਼ਤਰ ਦਾ ਭਲਾ ਨਹੀਂ ਹੋ ਸਕਦਾ ਜੇ ਇਹੋ ਜਿਹੇ ਵਿਸ਼ਾਲ ਦਫ਼ਤਰ 'ਚ ਬੈਠੇ ਨੇ। ਸਾਡੀ ਬੇਨਤੀ ਹੈ, ਜਿਹੜੇ ਭ੍ਰਸ਼ਟਾਚਾਰੀ ਨੇ ਜਾਂ ਫੜੇ ਗਏ ਨੇ, ਉਹਨਾਂ ਦੇ ਖਿਲਾਫ ਜਾਂ ਕੋਈ ਇਨਕੁਆਰੀਆਂ ਚੱਲ ਰਹੀਆਂ ਨੇ, ਸਰਕਾਰ ਉਹਨਾਂ ਨੂੰ ਪ੍ਰਾਈਮ ਪੋਸਟਾਂ ਤੇ ਨਾ ਲਾਵੇ, ਉਹਨਾਂ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ, ਕਿਉਂਕਿ ਬਹੁਤ ਬੇਰੁਜ਼ਗਾਰੀ ਹੈ। ਸਾਡੇ ਨੌਜਵਾਨ 10-10 ਹਜ਼ਾਰ, 15-15 ਹਜ਼ਾਰ ਤੇ ਨੌਕਰੀ ਕਰ ਰਹੇ ਨੇ। ਉਹਨਾਂ ਨੂੰ ਇਮਾਨਦਾਰ ਨੌਜਵਾਨਾਂ ਦੀ ਕੋਈ ਕਮੀ ਨਹੀਂ ਹੈ। ਇਹਨਾਂ ਜਿਹੜੇ ਭ੍ਰਸ਼ਟ ਬੰਦੇ ਨੇ, ਇਹਨਾਂ ਨੂੰ ਘਰਾਂ ਨੂੰ ਭੇਜ ਕੇ ਨਵੇਂ ਨੌਕਰੀ ਤੇ ਰੱਖ ਲੈਣੇ ਚਾਹੀਦੇ, ਕਿਉਂਕਿ ਇਹਨਾਂ ਨੇ ਕੋਈ ਰਜਿਸਟਰੀ ਨਹੀਂ ਕਰਾ ਲਈ, ਠੇਕਾ ਨਹੀਂ ਲੈ ਲਿਆ ਕਿ ਵੀ ਇੱਕ ਵਾਰਾਂ ਤੁਸੀਂ ਸਰਕਾਰ ਦੇ ਭਰਤੀ ਬਣ ਹੋ ਜਾਓ ਕਿਸੇ ਸਰਕਾਰੀ ਮਹਿਕਮੇ ਦੇ ਵਿੱਚ ਤੇ ਤੁਹਾਨੂੰ ਕੋਈ ਚੋਰੀ ਦਾ ਲਾਇਸੈਂਸ ਜਾਂ ਠੇਕਾ ਨਹੀਂ ਮਿਲ ਜਾਂਦਾ। ਫੈਸਲਾ ਜਨਤਾ ਨੇ ਕਰਨਾ ਹੈ।